ਪੰਜਾਬ ਸਰਕਾਰ ਦੇ ਸਾਬਕਾ ਕੈਬਨਿਟ ਮੰਤਰੀ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਅੱਜ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ। ਉਹਨਾਂ ਦੇ ਨਾਲ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਤੇ ਹੋਰ ਆਪ ਲੀਡਰ ਵੀ ਸ਼ਾਮਲ ਸਨ। ਦਰਬਾਰ ਸਾਹਿਬ ਦੇ ਵਿੱਚ ਅਰਦਾਸ ਕਰਨ ਤੋਂ ਬਾਅਦ ਉਹਨਾਂ ਨੇ ਇਲਾਹੀ ਗੁਰਬਾਣੀ ਦਾ ਰਸਪਿੰਨਾ ਕੀਰਤਨ ਸਰਵਣ ਕੀਤਾ, ਉੱਥੇ ਹੀ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਧਾਲੀਵਾਲ ਨੇ ਕਿਹਾ ਕਿ ਸੂਬੇ ਦੀ ਧਾਰਮਿਕ ਥਾਵਾਂ ਦੀ ਸੁਰੱਖਿਆ ਬਾਰੇ ਮਹੱਤਵਪੂਰਨ ਉਹਨਾਂ ਨੇ ਜਾਣਕਾਰੀ ਵੀ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਸ਼੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਸਿੱਖਾਂ ਦੀ ਆਸਥਾ ਦਾ ਕੇਂਦਰ ਹੈ ਅਤੇ ਇੱਥੇ ਆਉਣ ਵਾਲੀਆਂ ਸੰਗਤਾਂ ਨੂੰ ਸਰਕਾਰ ਪੂਰੀ ਤਰ੍ਹਾਂ ਸੁਰੱਖਿਆ ਮੁਹੱਈਆ ਕਰਵਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸੰਗਤਾਂ ਨੂੰ ਨਿਰਭੈ ਹੋਣ ਦੀ ਅਪੀਲ ਕਰਦੇ ਹਾਂ। ਉਹਨਾਂ ਨੇ ਕਿਹਾ ਕਿ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ ਅਤੇ ਖੁੱਲੇ ਨੇ, ਗੁਰਬਾਣੀ ਕੀਰਤਨ ਦਾ ਆਨੰਦ ਇੱਥੇ ਆ ਕੇ ਮਾਣਿਆ ਜਾ ਸਕਦਾ ਹੈ ਅਤੇ ਨਿਰਭੈ ਹੋ ਕੇ ਆਇਆ ਜਾ ਸਕਦਾ ਹੈ ਕਿਉਂਕਿ ਪਰਮਾਤਮਾ ਸਭ ਦੀ ਖੈਰ ਮੰਗਦਾ ਹੈ।
ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ।
ਅਸੀਂ ਮੇਰੇ ਨਾਲ ਸਾਡੇ ਪੱਛਮੀ ਹਲਕੇ ਤੋਂ ਐਮਐਲਏ ਡਾਕਟਰ ਜਸਵੀਰ ਸਿੰਘ ਸੰਧੂ ਜੀ, ਇਸ ਪਵਿੱਤਰ ਸ਼ਹਿਰ ਦੇ ਮੇਅਰ ਸਾਹਿਬ ਭਾਟੀਆ ਸਾਹਿਬ ਜੀ, ਅਸੀਂ ਮੱਥਾ ਟੇਕ ਕੇ ਆਏ। ਇਹ ਸਾਡਾ ਗੁਰੂ ਰਾਮਦਾਸ ਦਾ ਘਰ ਹੈ, ਸਿੱਖਾਂ ਦਾ ਮੱਕਾ, ਔਰ ਅਸੀਂ ਅਰਦਾਸ ਕਰਕੇ ਆਏ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਸੰਗਤਾਂ ਉੱਦਾਂ ਹੀ ਆਉਣ। ਜਿਹੜੀਆਂ ਕੁਛ ਸ਼ਰਾਰਤੀ ਤੱਤਾਂ ਵੱਲੋਂ ਜਿਹੜੀਆਂ ਈਮੇਲਾਂ ਤੇ ਥ੍ਰੈਟ ਵਗੈਰਾ ਭੇਜੀ ਜਾ ਰਹੀ ਹੈ, ਪੰਜਾਬ ਸਰਕਾਰ ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਚੀਜ਼ ਤੇ ਪੂਰੇ ਲੱਗੇ ਆ, ਪੂਰੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ। ਅਸੀਂ ਸਭ ਨੂੰ ਬੇਨਤੀ ਕਰਾਂਗੇ ਕਿ ਗੁਰੂ ਰਾਮਦਾਸ ਦੀ ਧਰਤੀ ਹੈ, ਇੱਥੇ ਕੁਛ ਨਹੀਂ ਹੋਣਾ, ਸਾਰੇ ਆਉਣ, ਮੱਥਾ ਟੇਕਣ, ਮੱਥਾ ਟੇਕ ਕੇ ਆ ਕੇ ਅਰਦਾਸ ਕਰਨ, ਇਸ ਧਾਰਮਿਕ ਸਥਾਨ ਦੀ, ਬਾਕੀ ਵੀ ਧਾਰਮਿਕ ਸਥਾਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ, ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ। ਸੋ ਅਸੀਂ ਮਿਲੇ ਵੀ ਹਾਂ ਆਪਣੇ ਅਧਿਕਾਰੀਆਂ ਨੂੰ ਵੀ, ਐਸਜੀਪੀਸੀ ਦੇ ਨੂੰ, ਉਹਨਾਂ ਨੂੰ ਵੀ ਇਹੀ ਕਿਹਾ, ਸਰਕਾਰ ਤੇ ਹਾਜ਼ਰ ਹੀ ਆ, ਪਰ ਇਸ ਸਥਾਨ ਵਾਸਤੇ ਜਾਤੀ ਤੌਰ ਤੇ ਵੀ ਸਾਡੀ ਜਿੱਥੇ ਲੋੜ ਪਵੇ ਅਸੀਂ ਉਹਦੇ ਲਈ ਤਿਆਰ ਬਰ ਤਿਆਰ ਹਾਂ। ਅਸੀਂ ਕਿਸੇ ਨੂੰ ਇੱਧਰ ਅੱਖ ਵੀ ਚੁੱਕਣ ਨਹੀਂ ਦਿਆਂਗੇ। ਤੇ ਸਰ ਇੱਥੇ ਤਾਂ ਜਿਹੜਾ ਕੋਈ ਬੰਦਾ ਦੂਰ ਬੈਠਾ, ਨੇੜੇ ਬੈਠਾ, ਕੋਈ ਸ਼ੈਤਾਨ ਕੋਈ ਸਾਜ਼ਿਸ਼ ਕਰਦਾ, ਕੋਈ ਹੋਰ ਪਿੱਛੇ ਕੋਈ ਪਤਾ ਨਹੀਂ ਕੌਣ ਆ, ਅਸੀਂ ਇਹੋ ਜਿਹੇ ਲੋਕਾਂ ਨੂੰ ਬਰਦਾਸ਼ਤ ਨਹੀਂ ਕਰਾਂਗੇ। ਤੇ ਅਸੀਂ ਹਰ ਸੰਭਵ ਨਹੀਂ 500% ਜਿਹੜਾ ਇੱਥੇ ਪਤਾ ਨਹੀਂ ਲੱਗਦਾ।
ਬੀਤੇ ਦਿਨ ਵਿਰੋਧੀ ਪਾਰਟੀ ਹੋਈ, ਉਹਨਾਂ ਦਾ ਕਹਿਣਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਵੀ ਇੱਥੇ ਇੱਕ ਵਾਰੀ ਆਉਣਾ ਚਾਹੀਦਾ ਸੀ।
ਕੋਈ ਨਹੀਂ, ਉਹ ਆਉਣਗੇ, ਉਹ ਵੀ ਆਉਂਦੇ ਹੀ ਆ, ਅੱਗੇ ਵੀ ਆਉਂਦੇ ਆ। ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਮਤਲਬ ਜਿਹੜਾ ਸੁਰੱਖਿਆ ਦੇ ਪ੍ਰਬੰਧ, ਉਹਨਾਂ ਨੇ 2 ਦਿਨ ਪਹਿਲਾਂ ਸਾਰੇ ਪੁਲਿਸ ਅਧਿਕਾਰੀਆਂ ਦੀ ਮੀਟਿੰਗ ਲਈ, ਡੀਜੀਪੀ ਸਾਹਿਬ ਉਹ ਮੀਟਿੰਗ ਦੇ ਵਿੱਚ ਸੀਗੇ, ਹੋਮ ਸੈਕਟਰੀ ਸੀਗੇ, ਚੀਫ ਸੈਕਟਰੀ ਸੀਗੇ, ਉਹਨਾਂ ਨੇ ਸਭ ਸਖਤ ਹਦਾਇਤਾਂ ਕੀਤੀਆਂ ਕਿ ਇੱਧਰ ਕੋਈ ਵੀ ਇੱਦਾਂ ਦੀ ਅਣਸੁਖਾਵੀ ਘਟਨਾ ਨਹੀਂ ਹੋਣੀ ਚਾਹੀਦੀ, ਉਹਦੀ ਪੂਰੀ ਤਿਆਰੀ ਕੀਤੀ ਹੈ। ਸੀਐਮ ਸਾਹਿਬ ਪੂਰੇ ਚਿੰਤਤ ਨੇ ਇਸ ਮਾਮਲੇ 'ਚ, ਸਾਰੀ ਸਰਕਾਰ ਚਿੰਤਤ ਹੈ ਕਿ ਸਾਡੇ ਇਸ ਧਾਰਮਿਕ ਸਥਾਨ ਵੱਲ ਕੋਈ ਬੰਦਾ, ਅੱਖ ਚੁੱਕ ਕੇ ਨਾ ਵੇਖੇ, ਇਹ ਸਾਡੀ ਮਤਲਬ ਜਿਹੜੀ ਉਹ ਕੋਸ਼ਿਸ਼।
ਵਿਰੋਧੀ ਧਿਰ ਦਾ ਵੀ ਕਹਿਣਾ ਵਾ ਕਿ ਐਡਵਾਂਸ ਟੈਕਨੋਲੋਜੀ ਹੋਣ ਦੇ ਕਾਰਨ ਵੀ ਜਿਹੜਾ ਵਾ ਅਜੇ ਤੱਕ ਉੱਥੋਂ ਤੱਕ ਨਹੀਂ ਪਹੁੰਚਿਆ ਗਿਆ, ਕੀ ਕਾਰਨ ਹੈ?
ਭਾਜਪਾ ਵਾਲੇ ਕਹਿ ਕੇ ਗਏ ਹੈ।
ਨਹੀਂ, ਪਹੁੰਚਿਆ ਗਿਆ, ਕਿਉਂ ਨਹੀਂ ਪਹੁੰਚਿਆ?